ਪੈਸੇ ਦੇ ਬਦਲੇ ਬੱਚੇ ਨੂੰ ਹੀ ਮਾਰਤਾ, ਮੇਰੇ ਬੱਚੇ ਨੂੰ ਮਾਰਤਾ ਇਹਨਾਂ ਨੇ। ਸਰ, ਮੇਰਾ ਨਾਮ ਸਵੀਤਾ ਹੈ ਸਰ।
ਅਹ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਜੀ, ਅਸੀਂ ਸਰਦੂਲਗੜ੍ਹ ਦੇ ਰਹਿਣ ਵਾਲੇ ਹਾਂ। ਬੇਟੇ ਨੂੰ ਘਰੋਂ ਲੈ ਕੇ ਗਏ ਨੇ, ਕਹਿੰਦੇ ਆ ਜਾ, ਪਤਾ ਨਹੀਂ ਕਿਵੇਂ ਪੈਸੇ ਸੀ। ਇਹ ਵਿਸਾਖੀ ਤੇ ਚੱਲਿਆ ਸੀ ਤਿਆਰ ਹੋਣ ਵਾਸਤੇ। ਤਿਆਰ ਹੋ ਕੇ ਕਹਿੰਦਾ ਮੰਮੀ ਮ- ਮੇਰੇ ਮਾਮਾ ਜੀ ਹੋਰੀ ਵਿਸਾਖੀ ਤੇ ਚਲੇ ਗਏ ਨੇ, ਮੈਂ ਇੱਧਰੋਂ ਚੱਲ ਸਰਦੂਲਗੜ੍ਹ ਵੱਲੋਂ ਅਸੀਂ ਵਿਸਾਖੀ ਤੇ ਚੱਲਿਆ। ਬਸ ਫੋਨ ਦੇ ਮਗਰ ਪੰਜ ਸੌ ਰੁਪਈਆ ਵੀ ਸੀ, ਫੋਨ ਵੀ ਚੂਰੋ ਚੂਰ ਕਰਤਾ। ਵੀ ਛੋਟੇ ਬੇਟੇ ਦਾ ਫੋਨ ਸੀ, ਪੜ੍ਹਨ ਵਾਲਾ ਬੇਟਾ ਪਲੱਸ ਵਨ। ਮੋਟਰਸਾਈਕਲ ਵੀ ਚੂਰੋ, ਰਸਤੇ 'ਚ ਘੇਰ ਲਿਆ ਬੱਚੇ ਨੂੰ, ਉਹ ਲੱਤਾਂ ਬਾਹਾਂ ਸਭ ਜਾਨੋਂ ਮਾਰਤਾ।
ਤੇ ਕੌਣ ਲੋਕ ਸੀ ਜੋ ਉਹਨਾਂ ਨੂੰ ਘਰੋਂ ਬੁਲਾਉਣ ਆਏ ਸੀਗੇ?
ਇੱਕ ਮੋਟੂ ਮੋਟੂ ਸਰਦੂਲਗੜ੍ਹ ਦਾ ਮੁੰਡਾ, ਇੱਕ ਗੁਰਲਾਲ ਮੁੰਡਾ ਹੈ।
ਤੁਹਾਡੀ ਰਿਸ਼ਤੇਦਾਰੀ ਵਿੱਚ ਪੈਂਦੇ ਹਨ?
ਨਹੀਂ ਸਰ, ਰਿਸ਼ਤੇਦਾਰੀ 'ਚ ਕੁਛ ਨਹੀਂ, ਬਸ ਬੱਚੇ ਤੋਂ ਪੈਸੇ ਖੋਹਣ ਦੇ ਇਰਾਦਾ ਸੀ ਉਹਨਾਂ ਦਾ ਵੀ ਪੈਸੇ ਖੋਹ ਲਈਏ ਇਹਦੇ ਤੋਂ, ਮੋਟਰਸਾਈਕਲ ਵੀ ਖੋਹ ਲਈਏ। ਕਈ ਵਾਰੀ ਕਹਿੰਦਾ ਮੰਮੀ ਮੈਨੂੰ ਇਹਨਾਂ ਨੇ ਕਿਹਾ, ਧਮਕੀਆਂ ਦਿੱਤੀਆਂ, ਤੈਨੂੰ ਅਸੀਂ ਮਾਰਾਂਗੇ ਜਾਂ ਸਾਨੂੰ ਪੈਸੇ ਲਿਆ ਕੇ ਦੇ ਕਰੋ।
ਤੇ ਕਿੱਥੇ ਦੀ ਗੱਲ ਹੈ, ਘਟਨਾ ਕਿੱਥੇ ਘਟੀ ਹੈ?
ਇਹ ਘਟਨਾ ਰੋੜੀ ਦੇ ਕੋਲ ਪਿੰਡ ਸੀ, ਉੱਥੇ ਜਾਈ ਜਾਂਦਾ ਸੀ ਤਲਵੰਡੀ ਤਾਂ ਜਾਂਦਾ ਪਿਆ ਸੀ, ਸ- ਜਿਵੇਂ ਰੋਡ ਤੇ ਜਾਣਾ ਸੀ ਵਿਸਾਖੀ ਤੇ ਸਿੱਧਾ ਜਾਂਦਾ ਸੀ ਤਲਵੰਡੀ। ਉੱਥੇ ਰਸਤੇ 'ਚੋਂ ਕਹਿੰਦਾ ਵੀ ਜਿਵੇਂ ਘੇਰ ਲਿਆ ਬੇਟੇ ਨੂੰ, ਮੋਟਰਸਾਈਕਲ ਵੀ ਚੂਰੋ ਚੂਰ, ਉੱਥੇ ਦੇਖਿਆ ਨਹੀਂ ਜਾਂਦਾ ਸੀ ਜਿੱਥੇ ਮ- ਬੱਚੇ ਨੂੰ ਡੇਗ ਕੇ ਸੁੱਟ ਗਏ।
ਜੋ ਘਰੋਂ ਬੁਲਾ ਕੇ ਲੈ ਕੇ ਗਏ ਸਨ, ਉਹ ਕੌਣ ਲੋਕ ਸਨ ਤੇ ਜਿਨ੍ਹਾਂ ਨੇ ਰਸਤੇ ਵਿੱਚ ਘ- ਘੇਰਿਆ?
ਉਹੀ ਮੁੰਡੇ ਸੀ, ਦੋ ਮੁੰਡੇ ਸੀ, ਬਸ ਇਹਦੀ ਜਾਨ ਦੇ ਵੈਰੀ ਬਣੇ ਹੋਏ ਨੇ। ਪੈਸੇ ਖੋਹਦੇ ਸੀ ਇਹਦੇ ਤੋਂ, ਪੈਸੇ ਖੋਹ ਲਏ, ਲੁੱਟ ਖੋਹ ਕਰ ਲਈ ਉਹਨਾਂ ਨੇ ਤੇ ਮੁੰਡੇ ਨੂੰ ਮਾਰ ਕੇ ਸੁੱਟਤਾ।
ਅਹ ਤੇ ਕੀ ਕੁਝ ਸੱਟਾਂ ਵਗੈਰਾ ਲੱਗੀਆਂ ਹਨ ਵੀਰ ਦੇ?
ਲੱਤਾਂ ਦੋਵੇਂ ਫ੍ਰੈਕਚਰ ਹੈ। ਆਪਦੇ ਵੱਲੋਂ ਤਾਂ ਉਹਨਾਂ ਨੇ ਜਾਨੋਂ ਹੀ ਮਾਰਤਾ, ਬਾਹਾਂ ਵੀ ਦੋਵੇਂ ਫ੍ਰੈਕਚਰ।
ਤੇ ਤੁਹਾਨੂੰ ਕਿਵੇਂ ਸੂਚਨਾ ਮਿਲੀ, ਕਿਸ ਤਰ੍ਹਾਂ?
ਸਾਨੂੰ ਇੱਕ ਵੀਰ ਜੀ ਸੀ ਸਰਦਾਰ, ਉਹਨਾਂ ਦਾ ਭਲਾ ਹੋਵੇ, ਮੈਂ ਕਹਿੰਦੀ ਉਹਨਾਂ ਨੇ ਦੱਸਿਆ ਕਿ ਦੋ ਘੰਟੇ ਬੇਹੋਸ਼ ਪਿਆ ਰਿਹਾ, ਪਤਾ ਨਹੀਂ ਹੋਸ਼ ਆਂਦੀ ਤਾਂ ਆਂਦੀ, ਨਾ ਆਂਦੀ ਤਾਂ ਨਾ ਸੀ। ਕਿ ਇੱਕ ਪੈਸੇ ਬਦਲੇ ਬੱਚੇ ਦੀ ਜਾਨ ਵੇ ਕਿੱਥੋਂ ਇੰਨਾ ਜਵਾਨ ਕੀਤਾ ਬੇਟਾ ਵੀਹ ਸਾਲਾਂ ਦਾ।
ਅਹ ਕਿੰਨੀ ਉਮਰ ਹੈ ਬੇਟੇ ਦੀ?
ਵੀਹ ਸਾਲਾਂ ਦੀ ਉਮਰ।
ਕਿਸੇ ਨਾਲ ਤੁਹਾਡੀ ਕੋਈ ਪਹਿਲੇ ਕਿਸੇ ਤਰ੍ਹਾਂ ਦੀ ਰੰਜਿਸ਼ ਵਗੈਰਾ ਜਾਂ ਕਿਤੇ ਲੜਾਈ ਹੋਈ?
ਕੋਈ ਰੰਜਿਸ਼ ਨਹੀਂ, ਕੋਈ ਰੰਜਿਸ਼ ਨਹੀਂ ਸੀ ਮੇਰੇ ਬੇਟੇ ਦੀ ਕਿਸੇ ਨਾਲ, ਕਿਸੇ ਨਾਲ ਕੋਈ ਵੈਰ ਨਹੀਂ, ਕਿਸੇ ਨਾਲ ਕੁਛ ਨਹੀਂ। ਅਸੀਂ ਆਪਦੇ ਘਰੇ ਵਧੀਆ ਸੀ।
ਹੁਣ ਸ਼ਿਕਾਇਤ ਵਗੈਰਾ ਦਿੱਤੀ ਗਈ ਹੈ ਤੁਹਾਡੇ ਵੱਲੋਂ?
ਹਾਂਜੀ।
ਸ਼ਿਕਾਇਤ ਵਗੈਰਾ ਦਿੱਤੀ ਗਈ ਹੈ ਪੁਲਿਸ ਕੰਨੀ?
ਹਾਂਜੀ ਮੈਮ।
ਕੀ ਕੁਝ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਜਿਹੜੇ ਬੇਟੇ ਇਸ ਤਰ੍ਹਾਂ ਕਿਸੇ ਮਾਂ ਦੇ ਪੁੱਤ ਨੂੰ ਜਾਨੋਂ ਮਾਰਨਾ, ਇਹ ਕਿੱਥੋਂ ਦਾ ਇਨਸਾਫ ਹੈ ਦੱਸੋ? ਕਿਵੇਂ ਮਾਵਾਂ ਪਾਲਦੀਆਂ ਸਾਂਭਦੀਆਂ ਨੇ, ਮਾਰ ਕੇ ਸੁੱਟ ਕੇ ਉੱਥੇ ਮਾਰ ਕੇ ਕਿਵੇਂ ਜਵਾਨ ਕਰੀਦਾ ਪੁੱਤ? ਕਿਉਂ ਤੁਸੀਂ ਪੈਸੇ ਦੇ ਬਦਲੇ ਪੈਸੇ ਖੋਹ ਲਏ ਬੱਚੇ ਤੋਂ, ਤੁਸੀਂ ਪੈਸੇ ਦੇ ਬਦਲੇ ਬੱਚੇ ਨੂੰ ਹੀ ਮਾਰਤਾ, ਮੇਰੇ ਬੱਚੇ ਨੂੰ ਮਾਰਤਾ ਇਹਨਾਂ ਨੇ।